ਸੱਚਖੰਡ ਸ੍ਰੀ ਦਰਬਾਰ ਸਾਹਿਬ ਪਿਛਲੇ ਦੋ ਦਿਨ ਤੋਂ ਸੇਵਾ ਕਰ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਤੇ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਤੇ ਕਿਸੇ ਸ਼ਖਸ ਵੱਲੋਂ ਹਮਲਾ ਕਰ ਦਿੱਤਾ ਗਿਆ, ਗੋਲੀ ਚਲਾਉਣ ਦੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਆਪਾਂ ਉਹਦੇ ਤੇ ਦੋ ਗੱਲਾਂ ਸਾਹਮਣੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਕਿ ਕੌਣ ਉਹ ਸ਼ਖਸ ਹੈ ਜਿਸ ਨੇ ਸੁਖਬੀਰ ਬਾਦਲ ਤੇ ਗੋਲੀ ਚਲਾਈ। ਵੱਡੀ ਖਬਰ ਹੈ, ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇਹ ਘਟਨਾ ਵਾਪਰੀ, ਨਹੀਂ ਸੀ ਵਾਪਰਨੀ ਚਾਹੀਦੀ, ਤੇ ਅੱਜ ਆਪਾਂ ਉਹਦੇ ਤੇ ਗੱਲਬਾਤ ਕਰਾਂਗੇ ਕਿ ਕੌਣ ਉਹ ਸ਼ਖਸ ਹੈ ਜਿਸ ਨੇ ਸੁਖਬੀਰ ਬਾਦਲ ਤੇ ਗੋਲੀ ਚਲਾਈ। ਨਰਾਇਣ ਸਿੰਘ ਜੋੜਾ। ਨਰਾਇਣ ਸਿੰਘ ਜੋੜਾ ਕੌਣ ਹੈ, ਇਹਦਾ ਪਿਛੋਕੜ ਕੀ ਹੈ, ਇਹ ਤੁਹਾਡੇ ਨਾਲ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ। ਨਰਾਇਣ ਸਿੰਘ ਜੋੜਾ ਡੇਰਾ ਬਾਬਾ ਨਾਨਕ ਤੋਂ ਇਹਦਾ ਪਿਛੋਕੜ ਹੈ ਤੇ ਇਹਦੇ ਵਿੱਚ ਇਹ ਵੀ ਆ ਰਿਹਾ ਕਿ ਇਹ ਗਰਮ ਖਿਆਲੀ, ਕਥਿਤ ਤੌਰ ਤੇ ਗਰਮ ਖਿਆਲੀਆਂ ਦੇ ਨਾਲ ਜੁੜਿਆ ਹੋਇਆ ਨਰਾਇਣ ਸਿੰਘ ਜੋੜਾ। ਨਰਾਇਣ ਸਿੰਘ ਜੋੜਾ ਅਠਾਈ ਫਰਵਰੀ ਦੋ ਹਜ਼ਾਰ ਤੇਰਾਂ ਨੂੰ ਵੀ ਤਰਨਤਾਰਨ ਦੇ ਪਿੰਡ ਜਲਾਲਾਬਾਦ ਤੋਂ ਗ੍ਰਿਫਤਾਰ ਇਸ ਨੂੰ ਕੀਤਾ ਗਿਆ ਸੀ। ਪਹਿਲਾਂ ਤੋਂ ਨਰਾਇਣ ਸਿੰਘ ਜੋੜਾ ਤੇ ਕਾਫੀ ਕੇਸ ਚੱਲ ਰਹੇ ਨੇ। ਨਰਾਇਣ ਸਿੰਘ ਜੋੜਾ ਦੇ ਦੋ ਸਾਥੀ ਪਿੰਡ ਪਡੋਰੀ ਤੋਂ ਗ੍ਰਿਫਤਾਰ ਕੀਤੇ ਗਏ ਸਨ। ਨਰਾਇਣ ਸਿੰਘ ਜੋੜਾ ਪਾਕਿਸਤਾਨ ਜਾ ਕੇ ਉੱਥੋਂ ਅਸਲਾ ਲਿਆਉਣ ਦੇ ਇਲਜ਼ਾਮ ਵੀ ਇਸ ਤੇ ਲੱਗੇ ਸਨ, ਜਿਹੜੇ ਦੋਸ਼ ਲੱਗੇ ਸਨ। ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਨਰਾਇਣ ਸਿੰਘ ਜੋੜਾ ਜੇਲ੍ਹ ਦੇ ਵਿੱਚ ਰਹੇ ਔਰ ਹੁਣ ਇਹ ਬਾਹਰ ਆਏ ਹੋਏ ਸਨ। ਸਭ ਤੋਂ ਵੱਡੀ ਗੱਲ ਕਿ ਸੁਖਬੀਰ ਸਿੰਘ ਬਾਦਲ ਜਿਹੜੇ, ਜਿਵੇਂ ਉਹਨਾਂ ਦੀ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਡਿਊਟੀ ਲਾਈ ਗਈ, ਬਰਸਾ ਫੜ ਕੇ ਡਿਊਟੀ ਦੇ ਸਾਹਮਣੇ ਉਹ ਪਹਿਰੇ ਤੇ ਸਨ, ਵੀਲ ਚੇਅਰ ਤੇ ਬੈਠੇ ਸਨ ਔਰ ਬਿਲਕੁਲ ਸ਼ਖਸ ਨੇ ਕੋਲੋਂ ਜਾ ਕੇ ਗੋਲੀ ਚਲਾਈ। ਪਰ ਖੁਦਕਿਸਮਤੀ ਆਪਾਂ ਕਹਿ ਸਕਦੇ ਕਿ ਚੰਗੀ ਖਬਰ ਇਹ ਆ ਕਿ ਜਿਹੜੀ ਗੋਲੀ ਆ ਉਹ ਸੁਖਬੀਰ ਬਾਦਲ ਨੂੰ ਨਹੀਂ ਲੱਗੀ। ਸਿੱਧਾ ਜਦੋਂ ਹਮਲਾ ਕਰਨ ਲੱਗੇ ਤਾਂ ਉੱਥੇ ਜਿਹੜੇ ਪਹਿਰੇਦਾਰ ਦੇ ਲੋਕ ਸਨ ਜਾਂ ਉਹਨਾਂ ਦੀ ਸਿਕਿਉਰਿਟੀ ਸੀ, ਉਹਨਾਂ ਨੇ ਫਟਾਫਟ ਉਸ ਸ਼ਖਸ ਨੂੰ ਫੜ ਲਿਆ ਔਰ ਨਰਾਇਣ ਸਿੰਘ ਜੋੜਾ ਨੂੰ ਫੜਨ ਤੋਂ ਬਾਅਦ ਉੱਥੋਂ ਦੇ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਬਿਆਨ ਦਿੱਤਾ ਕਿ ਜਲਦ ਅਸੀਂ ਜਿਹੜਾ ਇਹਦੀ ਜਾਂਚ ਕਰਾਂਗੇ। ਨਰਾਇਣ ਸਿੰਘ ਜੋੜੇ ਬਾਰੇ ਜੋ ਹੋਰ ਵੀ ਕੇਸ ਹੋਣਗੇ ਉਹਦੇ ਬਾਰੇ ਵੀ ਉਹ ਜਾਣਕਾਰੀ ਦੇਣਗੇ। ਜੋੜਾ ਉੱਨੀ ਸੌ ਚੁਰਾਸੀ ਵਿੱਚ ਪਾਕਿਸਤਾਨ ਗਿਆ ਸੀ ਤੇ ਖਾੜਕੂਵਾਦ ਦੀ ਸ਼ੁਰੂਆਤ ਦੇ ਪੜਾਅ ਦੌਰਾਨ ਪੰਜਾਬ ਵਿੱਚ ਹਥਿਆਰ ਜਾਂ ਹੋਰ ਚੀਜ਼ਾਂ ਜਿਹੜੀਆਂ ਲਿਆਉਣ ਦੇ ਵਿੱਚ ਵੀ ਇਹਨਾਂ ਦੇ ਦੋਸ਼ ਸਨ ਤੇ ਬੁੜੈਲ ਜੇਲ੍ਹ ਦੇ ਵਿੱਚ ਇਹ ਬੰਦ ਸਨ ਤੇ ਉਸ ਤੋਂ ਬਾਅਦ ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਬਾਹਰ ਆਏ। ਸੋ ਇੱਕ ਚੰਗੀ ਖਬਰ ਇਹ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਔਰ ਵੱਡੀ ਗੱਲ ਇਹ ਹੈ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਉਹਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਜਾਂ ਜਿਹੜੇ ਉਹ ਅਫਸਰ ਸਨ ਜਿਨ੍ਹਾਂ ਨੇ ਬੜਾ ਘਾਣ ਕੀਤਾ ਸੀ ਸਿੱਖੀ ਦਾ, ਉਹਨਾਂ ਨੂੰ ਤਰੱਕੀਆਂ ਦੇਣੀਆਂ, ਹੋਰ ਵੀ ਕਈ ਮੁੱਦੇ ਸਨ ਜਿਹੜੇ ਸੁਖਬੀਰ ਬਾਦਲ ਨੇ ਕਬੂਲੇ, ਆਪਣਾ ਕਬੂਲਨਾਮਾ ਮੰਨਿਆ। ਉਹਨਾਂ ਗੁਨਾਹਾਂ ਦੀ ਜਿਹੜੀ ਸਜ਼ਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰਾਂ ਵੱਲੋਂ ਸੁਖਬੀਰ ਬਾਦਲ, ਉਹਦੀ ਕੈਬਨਿਟ ਜਾਂ ਹੋਰ ਜਿਹੜੇ ਉੱਥੇ ਅਹੁਦੇਦਾਰ ਸਨ ਅਕਾਲੀ ਦਲ ਦੇ, ਉਹਨਾਂ ਨੂੰ ਦਿੱਤੀ ਗਈ, ਜਿਹਦੇ ਵਿੱਚ ਵੱਖ-ਵੱਖ ਸੇਵਾਵਾਂ ਜਿਹੜੀਆਂ ਸਜ਼ਾ ਦੇ ਤੌਰ ਤੇ ਇਹਨਾਂ ਨੂੰ ਲਾਈਆਂ ਗਈਆਂ, ਜਿਵੇਂ ਬਾਥਰੂਮ ਸਾਫ਼ ਕਰਨਾ, ਬਰਤਨ ਮਾਂਜਣੇ। ਇਸੇ ਤਹਿਤ ਜਿਹੜੀ ਨੌਂ ਵਜੇ ਜਿਹੜੀ ਸੁਖਬੀਰ ਬਾਦਲ ਦੀ ਸੇਵਾ ਸ਼ੁਰੂ ਹੋਈ ਸੀ, ਇਹਨਾਂ ਨੇ ਕੱਲ੍ਹ ਵੀ ਸਾਰਾ ਦਿਨ ਜਿਹੜੀ ਤਿੰਨ ਦਸੰਬਰ ਨੂੰ ਵੀ ਸੇਵਾ ਕੀਤੀ। ਅੱਜ ਸਵੇਰੇ ਜਿਉਂ ਹੀ ਇਹ ਸੇਵਾ ਤੇ ਆਪਣੇ ਪਹੁੰਚੇ ਨੇ, ਸਜ਼ਾ ਕਹਿ ਲਓ ਜਾਂ ਸੇਵਾ ਕਹਿ ਲਓ, ਉਹ ਕਰਨ ਪਹੁੰਚੇ ਨੇ। ਕੁਝ ਦੇਰ ਹੀ ਹਜੇ ਉਹਨਾਂ ਨੇ ਆਪਣੀ ਡਿਊਟੀ ਸ਼ੁਰੂ ਕੀਤੀ ਸੀ ਤਾਂ ਇੱਕ ਸ਼ਖਸ ਮੱਥਾ ਟੇਕਣ ਦੇ ਬਹਾਨੇ ਜਿਹੜਾ ਡਿਊਟੀ ਦੇ ਕੋਲ ਆਇਆ ਦਰਬਾਰ ਸਾਹਿਬ ਦੇ, ਉਹਨੇ ਆਪਣੀ ਡੱਬ ਚੋਂ ਰਿਵਾਲਵਰ ਕੱਢਿਆ ਤੇ ਸੁਖਬੀਰ ਬਾਦਲ ਤੇ ਤਾਣ ਦਿੱਤੀ। ਇੰਨੇ ਨੂੰ ਜਿਹੜੀ ਸਿਕਿਉਰਿਟੀ ਸੀ ਉਹਨਾਂ ਨੇ ਉਸ ਨੂੰ ਕਾਬੂ ਕਰ ਲਿਆ ਔਰ ਸ਼ਖਸ ਨੂੰ ਗ੍ਰਿਫਤਾਰ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇਹ ਤਾਜ਼ਾ ਅਪਡੇਟ। ਸਤਿ ਸ਼੍ਰੀ ਅਕਾਲ।